ਸਮਰਾਲੇ ਦੀ ਧਰਤੀ ਤੇ ਇੱਕ ਮਹਾ ਰੈਲੀ ਕੀਤੀ ਜਾ ਰਹੀ ਸੀ, ਤਾਂ ਉਸ ਤੋਂ ਲਾ ਕੇ ਲਗਾਤਾਰ ਪੰਦਰਾਂ ਵੀਹ ਦਿਨ ਬਾਰਿਸ਼ ਪਈ ਤੇ ਉਸ ਬਾਰਿਸ਼ ਦੇ ਨਾਲ ਉਹਨੂੰ ਕੁਦਰਤੀ ਆਫਤ ਕਹਿ ਕੇ ਸਾਡਾ ਅੱਧਾ ਪੰਜਾਬ ਜਿਹੜਾ ਉਹਨਾਂ ਹੜ੍ਹਾਂ ਦੇ ਕਾਰਨ ਰੁੜ ਗਿਆ। ਇੱਥੇ ਚਾਹੇ ਕੇਂਦਰ ਦੇ ਮੰਤਰੀ ਆਏ, ਚਾਹੇ ਪੰਜਾਬ ਸਰਕਾਰ ਦੇ ਮੰਤਰੀ ਅਫਸਰ ਉਹਨਾਂ ਹੜ੍ਹਾਂ ਮਾਰੇ ਜ਼ਿਲ੍ਹਿਆਂ ਦੇ ਵਿੱਚ ਗਏ ਤੇ ਜਾ ਕੇ ਫੋਟੋ ਖਿਚਾ ਕੇ ਉਸ ਤੋਂ ਅੱਗੇ ਇਹਨਾਂ ਨੇ ਕੱਖ ਨਹੀਂ ਕੀਤਾ। ਧੰਨਵਾਦ ਆ ਪੰਜਾਬ ਦੇ ਜਿਹੜੇ ਇਲਾਕੇ ਬਚ ਗਏ, ਖਾਸ ਕਰਕੇ ਮਾਲਵਾ ਪੱਟੀ, ਸਾਰਿਆਂ ਨੇ ਆਪੋ ਆਪਣੇ ਹਿਸਾਬ ਦੇ ਨਾਲ ਉਹਨਾਂ ਕਿਸਾਨਾਂ ਦੀ, ਉਹਨਾਂ ਮਜ਼ਦੂਰਾਂ ਦੀ, ਉਸ ਇਲਾਕੇ ਦੇ ਸਾਰੇ ਕਿਰਤੀ ਲੋਕਾਂ ਦੀ ਜਿਨ੍ਹਾਂ ਦਾ ਨੁਕਸਾਨ ਹੋਇਆ, ਆਪੋ ਆਪਣੀ ਪਹੁੰਚ ਦੇ ਮੁਤਾਬਕ ਜਿੰਨਾ ਜ਼ੋਰ ਲੱਗਿਆ ਸਾਰਾ ਉੱਥੇ ਉਹਨਾਂ ਦੀ ਸਹਾਇਤਾ ਵਾਸਤੇ, ਉਹਨਾਂ ਨੂੰ ਬਚਾਉਣ ਵਾਸਤੇ ਲਾਇਆ। ਉਹਦੇ ਵਿੱਚ ਚਾਹੇ ਸਾਡੇ ਕਲਾਕਾਰ ਹੋਣ, ਚਾਹੇ ਫਿਲਮੀ ਸਿਤਾਰੇ ਹੋਣ, ਚਾਹੇ ਬਹੁਤ ਸਾਰੀਆਂ ਹੋਰ ਸੰਸਥਾਵਾਂ, ਐਨਜੀਓ, ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਉਹਨਾਂ ਦੀ ਮਦਦ ਕੀਤੀ। ਤੇ ਇੱਥੋਂ ਦੀ ਪੰਜਾਬ ਤੇ ਕੇਂਦਰ ਸਰਕਾਰ, ਜਿਨ੍ਹਾਂ ਤੋਂ ਅੱਜ ਤੱਕ ਵੀ ਕੁਝ ਨਹੀਂ ਹੋਇਆ, ਕੱਲੇ ਐਲਾਨਾਂ ਤੋਂ ਬਿਨਾਂ, ਲਾਰਿਆਂ ਤੋਂ ਬਿਨਾਂ, ਵਾਅਦਿਆਂ ਤੋਂ ਬਿਨਾਂ। ਪਹਿਲਾਂ ਵਾਲੇ ਬੁਲਾਰਿਆਂ ਨੇ ਵੀ ਦੱਸਿਆ ਕਿ ਇਹ ਜਿਹੜੀ ਕੁਦਰਤੀ ਮਾਰ ਨਹੀਂ ਸੀ, ਇਹ ਮਨੁੱਖੀ ਆਫਤ ਸਾਡੇ ਉੱਤੇ ਠੋਸੀ ਗਈ ਆ। ਇਹਦਾ ਜ਼ਿੰਮੇਵਾਰ ਕੇਂਦਰ ਸਰਕਾਰ, ਪੰਜਾਬ ਸਰਕਾਰ, ਭਾਖੜਾ ਮੈਨੇਜਮੈਂਟ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਉਹ ਧਿਆਨ ਨਹੀਂ ਦਿੱਤਾ। ਸਾਡਾ ਇਹ ਮੌਸਮ ਵਿਭਾਗ ਆ ਜਿਹੜਾ ਜਿਹੜਾ ਪਹਿਲਾਂ ਅਲਰਟ ਕਰਦਾ ਇਹਨਾਂ ਨੂੰ, ਦੱਸਦਾ ਕਿ ਐਸ ਤਰੀਕ ਤੋਂ ਇੰਨੀ ਬਾਰਿਸ਼ ਹੋਣੀ ਆ, ਉਹ ਦੋ ਤਿੰਨ ਮਹੀਨੇ ਪਹਿਲਾਂ ਦੱਸ ਦਿੰਦੇ ਨੇ। ਪਰ ਇਹਨਾਂ ਬੇਈਮਾਨਾਂ ਨੇ ਕੀ ਕੀਤਾ? ਨਾ ਤਾਂ ਪਹਿਲਾਂ ਉਹਨਾਂ ਡੈਮਾਂ ਨੂੰ ਖਾਲੀ ਕੀਤਾ, ਨਾ ਉਹਨਾਂ ਦੀ ਸਫਾਈ ਕੀਤੀ, ਨਾ ਉਹਦੇ ਵਿੱਚੋਂ ਕੋਈ ਗਾਰ ਕੱਢੀ। ਸਾਡੇ ਨਹਿਰਾਂ ਨਾਲੇ ਬੰਦ ਕਰਤੇ ਤੇ ਜਦੋਂ ਉਹ ਬਾਰਿਸ਼ ਆਈ ਤਾਂ ਗੇਟ ਖੋਲ ਦਿੱਤੇ ਗਏ। ਉਸ ਪਾਣੀ ਨੇ ਆਪਣੇ ਆਪ ਦੇ ਹਿਸਾਬ ਦੇ ਨਾਲ ਆਪ ਦਾ ਵਹਾਅ ਬਣਾ ਲਿਆ। ਉਹ ਵਹਾਅ ਕਿਵੇਂ ਬਣਿਆ ਕਿ ਜਿਹੜਾ ਮਾਈਨਿੰਗ ਮਾਫੀਆ, ਜਿਹੜੇ ਇਹਨਾਂ ਸਰਕਾਰਾਂ ਦੇ, ਇਹਨਾਂ ਕੋਆਪਰੇਟ ਘਰਾਣਿਆਂ ਦੇ ਹੁੰਦੇ ਨੇ, ਉਹ ਜਦੋਂ ਉਥੋਂ ਰੇਤ ਕੱਢਦੇ ਆ, ਉਹ ਚੰਗੀ ਮਾੜੀ ਦੇਖਦੇ ਆ, ਤਾਂ ਕਿਤੇ ਖੱਡਾਂ ਬਣਾ ਦਿੱਤੀਆਂ ਜਾਂਦੀਆਂ, ਕਿਤੇ ਟਿੱਬੇ ਬਣਾ ਦਿੱਤੇ ਜਾਂਦੇ ਆ। ਤਾਂ ਜਦੋਂ ਪਾਣੀ ਆਊਗਾ ਤਾਂ ਪਾਣੀ ਆਪਦੇ ਹਿਸਾਬ ਦੇ ਨਾਲ ਫਿਰ ਵਹਾਅ ਤਾਂ ਬਣਾਊਗਾ। ਉਹਦੇ ਨਾਲ ਸਾਡੇ ਖੇਤਾਂ ਦੇ ਖੇਤ ਰੁੜ ਗਏ। ਕਈ ਇਲਾਕੇ ਇਹੋ ਜਿਹੇ ਨੇ ਜਿੱਥੇ ਜ਼ਮੀਨ ਨਹੀਂ ਥਿਆਉਂਦੀ। ਡੈਮ ਨੀਵੇਂ ਸੀ, ਦਰਿਆ ਨੀਵੇਂ ਸੀ, ਖੇਤ ਉੱਚੇ ਸੀ, ਸਾਡੇ ਖੇਤ ਸਭ ਕੁਝ ਰੁੜ ਗਿਆ ਉੱਥੇ, ਉੱਥੇ ਘਰ ਰੁੜ ਗਏ। ਤੁਸੀਂ ਦੇਖਿਆ ਹੋਣਾ ਤਸਵੀਰਾਂ ਦੇ ਵਿੱਚ ਕਿ ਪਤੀ ਪਤਨੀ ਪਏ ਨੇ ਜੋੜਾ ਗਾਰੇ ਦੇ ਵਿੱਚ, ਤੇ ਉਹ ਗਾਰੇ ਦੇ ਵਿੱਚ ਇੱਕ ਉਹਨਾਂ ਦਾ ਛੋਟਾ ਜਿਹਾ ਬੱਚਾ, ਉਹ ਵੀ ਗਾਰੇ ਦੇ ਵਿੱਚ ਆਪਦੀ ਮਾਂ ਦੇ ਨਾਲ ਚਿੰਬੜਿਆ ਪਿਆ। ਪਰ ਇਹਨਾਂ ਨੂੰ ਕੋਈ ਤਰਸ ਨਹੀਂ ਆਇਆ, ਕੋਈ ਸ਼ਰਮ ਨਹੀਂ ਆਈ ਕਿ ਅਸੀਂ ਇਹਨਾਂ ਦੀ ਬਾਂਹ ਫੜੀਏ। ਕੇਂਦਰੀ ਮੰਤਰੀ ਆਏ, ਪ੍ਰਧਾਨ ਮੰਤਰੀ ਆਇਆ, ਉਹ ਤਾਂ ਹਵਾ ਦੇ ਵਿੱਚ ਸਰਵੇ ਕਰਦੇ ਨੇ, ਉਹ ਹਵਾ ਦੇ ਵਿੱਚ ਦੇਖਦੇ ਨੇ ਕਿ ਕਿੰਨੇ ਖੇਤ, ਕਿੰਨੇ ਘਰ, ਕਿਹੜਾ ਇਲਾਕਾ ਡੁੱਬ ਗਿਆ। ਉਹ ਜ਼ਮੀਨ ਤੇ ਨਹੀਂ ਆਉਂਦੇ ਤੇ ਜਾਂਦੇ ਹੋਏ ਮਖੌਲ ਤੇ ਟੀਚਰਾਂ ਤੋਂ ਬਿਨਾ ਕੱਖ ਨਹੀਂ ਹੈਗਾ। ਪ੍ਰਧਾਨ ਮੰਤਰੀ ਆਇਆ, ਸੋਲਾਂ ਸੌ ਕਰੋੜ ਰੁਪਈਆ ਉਹਨੂੰ ਕੰਜਰ ਨੂੰ ਇਹ ਪੁੱਛਣਾ ਹੋਵੇ ਕਿ ਚਾਰ ਲੱਖ ਸਾਡੀ ਏਕੜ ਜ਼ਮੀਨ ਰੁੜ ਗਈ ਆ, ਖੇਤ ਰੁੜ ਗਏ ਨੇ, ਘਰ ਡੰਗਰ ਪਸ਼ੂ ਰੁੜ ਗਏ ਨੇ, ਸੱਤਰ ਪਝੱਤਰ ਕਿਸਾਨ ਮਰ ਗਏ ਨੇ, ਉਹ ਤੇਰਾ ਸੋਲਾਂ ਸੌ ਕਰੋੜ ਰੁਪਈਆ ਕੀ ਕਰੂਗਾ? ਉਹ ਤੁਸੀਂ ਕਿਹਨੂੰ ਚਾਰ ਰੁਪਈਏ ਦਿਓਗੇ, ਕਿਹਨੂੰ ਨਹੀਂ ਦਿਓਗੇ? ਸਾਡੇ ਪੈਸੇ ਨਹੀਂ ਪੂਰੇ ਕਰ ਸਕਣੇ ਤੁਸੀਂ। ਇੱਕ ਪਿੰਡ ਨੂੰ ਮਹਿਜ ਚਾਲੀ ਪੰਜਾਹ ਹਜ਼ਾਰ ਰੁਪਈਆ ਆਉਂਦਾ ਤੇ ਚਾਲੀ ਪੰਜਾਹ ਹਜ਼ਾਰ ਰੁਪਈਏ ਦੇ ਨਾਲ ਜੇ ਦੋ ਸੌ ਘਰ ਵੀ ਆ ਤੇ ਪੰਜਾਹ ਹਜ਼ਾਰ ਦੇ ਵਿੱਚੋਂ ਕਿੰਨੇ ਪੈਸੇ ਇੱਕ ਘਰ ਨੂੰ ਆਉਣਗੇ? ਇਹ ਸੋਚਣ ਵਾਲੀ ਗੱਲ ਆ, ਇਹ ਸਮਝਣ ਵਾਲੀ ਗੱਲ ਆ ਕਿ ਜਿੰਨੀਆਂ ਵੀ ਸਰਕਾਰਾਂ ਇੱਥੇ ਹੁਣ ਤੱਕ ਆਈਆਂ, ਉਹ ਕਿਸਾਨ ਪੱਖੀ ਨਹੀਂ ਹੋਈਆਂ। ਉਹ ਸਾਡੇ ਭਗਤ ਸਰਾਭੇ ਉਹ ਕੁਰਬਾਨ ਹੋ ਗਏ ਇੱਥੋਂ। ਉਹ ਚਾਹੁੰਦੇ ਸੀ ਕਿ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਨਾ ਹੋਵੇ, ਬਰਾਬਰ ਦਾ ਸਮਾਜ ਹੋਵੇ। ਕਿਹੜਾ ਬਰਾਬਰ ਦਾ ਸਮਾਜ? ਕਿਹੜੀਆਂ ਉਹਨਾਂ ਦੀਆਂ ਕੁਰਬਾਨੀਆਂ ਜਿਹੜੀਆਂ ਇਹਨਾਂ ਕਾਲੇ ਅੰਗਰੇਜ਼ਾਂ ਨੇ ਮੇਸਤੀਆਂ। ਲੁੱਟ ਦਿਨੋਂ ਦਿਨ ਵੱਧ ਰਹੀ ਆ, ਲੁੱਟ ਘਟ ਨਹੀਂ ਰਹੀ। ਅਸੀਂ ਮੰਗ ਕੀਤੀ ਕਿ ਘੱਟੋ ਘੱਟ ਵੀਹ ਹਜ਼ਾਰ ਕਰੋੜ ਰੁਪਈਆ ਪੰਜਾਬ ਨੂੰ ਦਿੱਤਾ ਜਾਵੇ ਤਾਂ ਕੁਛ ਭਰਪਾਈ ਹੋ ਸਕਦੀ ਆ। ਕਿੱਥੇ ਵੀਹ ਹਜ਼ਾਰ ਕਰੋੜ, ਕਿੱਥੇ ਸੋਲਾਂ ਸੌ ਕਰੋੜ। ਇਹ ਪਾੜਾ ਕਿਵੇਂ ਪੂਰਾ ਹੋਊਗਾ? ਇਹ ਮਿੱਥ ਕਿਵੇਂ ਪੂਰੀ ਹੋਊਗੀ? ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਜਿਹੜੇ ਤਾਰਾਂ ਮਾਰਦੇ ਹੋ, ਜਿਹੜੇ ਹਰੇਕ ਪੰਜ ਸਾਲਾਂ ਬਾਅਦ ਸਾਡੀਆਂ ਵੋਟਾਂ ਮੁੱਛਣ ਆਉਂਦੇ ਹੋ, ਤੇ ਸਾਡੇ ਨਾਲ ਤੁਹਾਡਾ ਵਰਤਾਰਾ ਕਿਹੋ ਜਿਹਾ? ਅਸੀਂ ਸਵਾ ਸਾਲ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਬੈਠ ਕੇ ਉਹ ਮੋਦੀ ਜਿਹੜਾ ਇਹ ਕਹਿੰਦਾ ਸੀ ਕਿ ਮੋਦੀ ਆ ਤਾਂ ਮੁਮਕਨ ਆ, ਜਿਹੜੀ ਗੱਲ ਮੋਦੀ ਨੇ ਕਹਿਤੀ ਉਹ ਪਾਰ ਹੁੰਦੀ ਆ, ਉਹ ਲਾਗੂ ਹੁੰਦੀ ਆ। ਅਸੀਂ ਉੱਥੇ ਬੈਠ ਕੇ ਉਹਦੀਆਂ ਗੋਡਣੀਆਂ ਲਵਾ ਕੇ ਇੱਕ ਵਾਰੀ ਉਹ ਕਾਲੇ ਕਾਨੂੰਨ ਵਾਪਸ ਕਰਾ ਜਾਂਦੇ, ਪਰ ਉਹ ਕਾਲੇ ਕਾਨੂੰਨ ਉਹਨੇ ਇੱਕ ਵਾਰੀ ਵਾਪਸ ਤਾਂ ਲੈ ਲਏ ਤੇ ਉਹ ਟੇਢੇ ਢੰਗ ਦੇ ਨਾਲ ਜਿਹੜੇ ਹੁਣ ਵੀ ਲਾਗੂ ਹੋ ਰਹੇ ਨੇ। ਅਸੀਂ ਉਦੋਂ ਵੀ ਕਿਹਾ ਸੀ ਵੀਹ ਸੌ ਬਾਈ ਦੇ ਵਿੱਚ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਵੱਖਰੀ ਬਣੀ ਹੋਈ ਆ, ਉਹ ਬੀਜੇਪੀ ਦਾ ਵਿੰਗ ਹੋਵੇਗਾ, ਉਹ ਬੀਜੇਪੀ ਦੀ ਬੀ ਟੀਮ ਹੋਵੇਗੀ, ਤੇ ਇਹ ਤਾਂ ਬੀ ਟੀਮ ਤੋਂ ਵੀ ਅੱਗੇ ਲੰਘ ਗਿਆ। ਆ ਸਾਰੇ ਸੰਯੁਕਤ ਕਿਸਾਨ ਮੋਰਚੇ ਵਾਲੇ ਬੈਠੇ ਆ। ਅਕਾਲੀਆਂ ਦੀ ਸਰਕਾਰ ਹੁੰਦੀ ਸੀ, ਕਾਂਗਰਸ ਦੀ ਸਰਕਾਰ ਹੁੰਦੀ ਸੀ, ਚਾਹੇ ਉਹ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਸੀ, ਪਰ ਹਰੇਕ ਸਾਲ ਜਦੋਂ ਸਾਡਾ ਪੈਡੀ ਸੀਜ਼ਨ ਹੁੰਦਾ ਸੀ, ਝੋਨੇ ਦਾ ਸੀਜ਼ਨ ਹੁੰਦਾ ਸੀ, ਤਾਂ ਉਹ ਮਈ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੇ ਨਾਲ ਮੀਟਿੰਗਾਂ ਹੁੰਦੀਆਂ ਸੀ ਤੇ ਪੁੱਛਦੇ ਹੁੰਦੇ ਸੀ ਬਿਜਲੀ ਬੋਰਡ ਦੇ ਅਧਿਕਾਰੀ ਕਿ ਆਉਣ ਵਾਲੀਆਂ ਸਮੱਸਿਆ ਕੀ ਆ, ਸਾਡੇ ਨਾਲ ਸਾਂਝੀਆਂ ਕਰੋ। ਤੇ ਉਹ ਮੀਟਿੰਗਾਂ ਹੁੰਦੀਆਂ ਸੀ, ਆਪਾਂ ਸਾਂਝੀਆਂ ਕਰਦੇ ਸੀ। ਇਹ ਬੇਈਮਾਨ ਜਦੋਂ ਦਾ ਆਇਆ, ਇਹਨੇ ਆਉਣ ਸਾਰ ਉਹ ਸਾਰੀਆਂ ਮੀਟਿੰਗਾਂ ਬੰਦ ਕੀਤੀਆਂ, ਇੱਕ ਵੀ ਮੀਟਿੰਗ ਨਹੀਂ ਹੋਈ। ਬੜੇ ਚਾਵਾਂ ਦੇ ਨਾਲ ਬਦਲਾਅ ਲਿਆਉਣਾ, ਬਦਲਾਅ ਲਿਆਉਣਾ, ਅਸੀਂ ਦੂਸਰੀਆਂ ਪਾਰਟੀਆਂ ਨੂੰ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਭੰਡੀ ਗਏ ਤੇ ਤੁਸੀਂ ਉਹਨਾਂ ਨੂੰ ਅਸੀਂ ਭੰਡਿਆ, ਤੁਸੀਂ ਵੋਟਾਂ ਉਹਨਾਂ ਦੇ ਉਲਟ ਪਾਤੀਆਂ, ਆਹ ਸਰਕਾਰ ਬਣਾ ਲਈ। ਜਿਹੜੀ ਭੰਡ ਦੀ ਸਰਕਾਰ ਆ, ਇੱਥੇ ਰਾਜ ਸਭਾ ਦੇ ਮੈਂਬਰ ਭੇਜ ਰਹੇ ਨੇ ਇਹ, ਜਿਹੜਾ ਇਹੀ ਮੁੱਖ ਮੰਤਰੀ ਤੁਹਾਨੂੰ ਇਹ ਕਹਿੰਦਾ ਹੁੰਦਾ ਸੀ ਕਿ ਮੰਤਰੀ ਦਾ ਮੁੰਡਾ, ਉਹ ਮੰਤਰੀ ਦੇ ਜਿਹੜੇ ਦੂਸਰੇ ਹੋਰ ਪੋਸਟਾਂ ਹੁੰਦੀਆਂ ਇਹਨਾਂ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੇ, ਮੰਡੀ ਬੋਰਡ ਦੇ ਚੇਅਰਮੈਨ ਹੋਣਗੇ, ਉਹ ਇੰਨਾ ਗਰੀਬ ਲੋਕਾਂ ਦੇ ਹੋਣਗੇ। ਆ ਤੁਸੀਂ ਰਾਜ ਸਭਾ ਦਾ ਮੈਂਬਰ ਹੁਣ ਭੇਜਿਆ ਕਿ ਇਹਨਾਂ ਨੇ, ਤੇ ਉਦੋਂ ਜਿਹੜੇ ਪਹਿਲਾਂ ਵੀ ਭੇਜੇ ਆ, ਕੋਈ ਵੀ ਅਰਬਪਤੀ ਤੋਂ ਘੱਟ ਨਹੀਂ, ਕੋਈ ਵੀ ਅਰਬਪਤੀ ਤੋਂ ਘੱਟ ਨਹੀਂ। ਤੇ ਉਹ ਤੁਹਾਡੀਆਂ ਜਿਹੜੀਆਂ ਮੰਗਾਂ, ਜਿਹੜੇ ਆਪਣੇ ਮਸਲੇ ਨੇ, ਉਹਨਾਂ ਨੂੰ ਕੌਣ ਜਾ ਕੇ ਉੱਥੇ ਉਠਾਏਗਾ? ਜਦੋਂ ਹੈ ਹੀ ਉਹ ਕੋਆਪਰੇਟ ਘਰਾਣਿਆਂ ਦੇ, ਜਦੋਂ ਹੈ ਹੀ ਉਹਨਾਂ ਦੇ, ਤੇ ਤੁਹਾਡੇ ਨਾਲ ਉਹਨਾਂ ਦੀ ਕੀ ਸਾਂਝ ਆ? ਅਸੀਂ ਮੰਗ ਕੀਤੀ ਆ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿ ਸਪੈਸ਼ਲ ਪੱਚੀ ਹਜ਼ਾਰ ਕਰੋੜ ਰੁਪਏ ਦਾ ਪੈਕੇਜ ਦੇਵੇ ਕੇਂਦਰ ਸਰਕਾਰ। ਜਿਹੜੇ ਇਹ ਬੰਨ ਨੇ, ਜਿਹੜੇ ਇਹ ਡੈਮ ਨੇ, ਜਿਹੜੇ ਇਹ ਨਾਲੇ ਨੇ, ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ, ਉਹਨਾਂ ਦੀ ਸਫਾਈ ਕੀਤੀ ਜਾਵੇ। ਪਰ ਨਹੀਂ, ਕਿਹੜਾ ਪੱਚੀ ਹਜ਼ਾਰ ਕਰੋੜ ਇਹਨਾਂ ਨੇ ਦੇਣਾ? ਇਹ ਤਾਂ ਕਾਰਪੋਰੇਟ ਘਰਾਣਿਆਂ ਦੇ ਆ, ਅਡਾਨੀਆਂ ਦੇ ਆ, ਅੰਬਾਨੀਆਂ ਦੇ ਆ।
ਇਹ ਤਾਂ ਉਹਨਾਂ ਬਾਰੇ ਸੋਚਦੇ ਆ। ਜੇ ਥੋੜੀ ਜੀ ਮਾੜੀ ਮੋਟੀ ਵੀ ਕੋਈ ਹਮਦਰਦੀ ਹੋਵੇ ਆਪਣੇ ਲੋਕਾਂ ਦੇ ਨਾਲ, ਤਾਂ ਜਿਹੜੇ ਉਹ ਅਡਾਨੀ ਆ, ਅੰਬਾਨੀ ਆ, ਸਾਡਾ ਕਰਜ਼ਾ ਮਾਫ ਕਰਕੇ, ਸਾਡੇ ਟੈਕਸ ਮਾਫ ਕਰਕੇ ਉਹਨਾਂ ਤੋਂ ਟੈਕਸ ਉਗਰਾਹੇ ਜਾਣ ਜਾ ਸਕਦੇ ਆ। ਉਹਨਾਂ ਦੇ ਟੈਕਸਾਂ ਦੇ ਨਾਲ ਭਰਪਾਈ ਹੋ ਸਕਦੀ ਆ। ਉਹਨਾਂ ਟੈਕਸਾਂ ਦੇ ਨਾਲ ਸਾਡੀਆਂ ਫਸਲਾਂ ਦਾ ਸਹੀ ਮੁੱਲ ਮਿਲ ਸਕਦਾ। ਪਰ ਨਹੀਂ, ਉਹ ਇਧਰਲੇ ਪਾਸੇ ਤਾਂ ਜਾਂਦੇ ਹੀ ਨਹੀਂ। ਉਹਨਾਂ ਨੂੰ ਜਿੰਨੀਆਂ ਵੀ ਸਰਕਾਰਾਂ ਪਹਿਲਾਂ ਆਈਆਂ, ਜਿੰਨੀਆਂ ਸਰਕਾਰਾਂ ਨੇ ਆਉਣਾ, ਜਦੋਂ ਦਾ ਉੱਨੀ ਸੌ ਸੰਤਾਲੀ ਤੋਂ ਬਾਅਦ ਦੇਸ਼ ਆਜ਼ਾਦ ਹੋਇਆ, ਇੱਕ ਤੋਂ ਵੱਧ ਕੇ ਦੂਜਾ, ਚਾਹੇ ਸਾਡੇ ਪੰਜਾਬ ਵਾਲੇ ਨੇ, ਉਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਨੇ। ਇਹ ਆਇਆ ਸੀ ਮੁੱਖ ਮੰਤਰੀ, ਇਹ ਵੀ ਉਹੋ ਜਿਹੀਆਂ ਨੀਤੀਆਂ ਲੈ ਕੇ ਆਇਆ। ਇਹਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਇੱਥੇ। ਪਹਿਲਾਂ ਪੈਸੇ ਦਿੰਦੇ ਸੀ ਜ਼ਮੀਨਾਂ ਤੇ ਸਾਡੀਆਂ ਦੇ, ਇਹ ਕਹਿੰਦੇ ਪੈਸੇ ਵੀ ਨਹੀਂ ਦੇਣੇ, ਪੈਸਿਆਂ ਤੋਂ ਬਿਨਾਂ ਜ਼ਮੀਨਾਂ ਖੋਹਣੀਆਂ। ਤਾਂ ਲੜੇ ਆਪਾਂ ਸਾਰੇ ਇਕੱਠੇ ਹੋ ਕੇ ਤੇ ਇਹਨੂੰ ਉਹ ਵਾਪਸ ਲੈਣਾ ਪਿਆ। ਇਹ ਹਜੇ ਵੀ ਚਾਂਭਲਿਆ ਹੋਇਆ, ਕਿਉਂਕਿ ਆਪਾਂ ਪੰਜ ਮਾਰਚ ਨੂੰ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਸੀ ਕਿ ਆਪਾਂ ਚੰਡੀਗੜ੍ਹ ਜਾਣਾ, ਚੰਡੀਗੜ੍ਹ ਜਾ ਕੇ ਰੋਸ ਪ੍ਰਦਰਸ਼ਨ ਕਰਨਾ। ਪਰ ਆਪਾਂ ਨੂੰ ਇਹਨਾਂ ਨੇ ਸੜਕਾਂ ਦੇ ਉੱਤੇ ਰੋਕਿਆ ਤੇ ਉੱਥੇ ਸਾਡੇ ਕਿਸਾਨ ਆਗੂ ਸੀ ਜਿਹੜੇ, ਸਾਰਿਆਂ ਦੇ ਘਰਾਂ ਦੇ ਵਿੱਚ ਛਾਪੇ ਮਾਰੇ। ਉਹ ਸਾਡਾ ਪ੍ਰੋਗਰਾਮ ਨਹੀਂ ਹੋਇਆ। ਉਸ ਤੋਂ ਬਾਅਦ ਹੋਰ ਝਮਲੇਵਾ ਚੜਿਆ, ਤਾਂ ਹੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਇਆ ਸੀ ਇਹ। ਹੁਣ ਵੀ ਲੋੜ ਆ, ਪਹਿਲਾਂ ਵਾਲੇ ਬੁਲਾਰਿਆਂ ਨੇ ਵੀ ਕਿਹਾ ਕਿ ਇਕੱਠ ਦੀ ਲੋੜ ਆ। ਪਰਾਲੀ ਦਾ ਮੁੱਦਾ, ਡੀਏਪੀ ਦਾ ਮੁੱਦਾ, ਇਹ ਪਰਾਲੀ ਦਾ ਮੁੱਦਾ ਜਿੰਨਾ ਚਿਰ ਇੱਥੇ ਝੋਨਾ ਲੱਗੂਗਾ, ਜਿੰਨਾ ਚਿਰ ਝੋਨਾ ਇਹ ਚੌਲ ਲੱਗਣਗੇ, ਇਹ ਨਾ ਤਾਂ ਸਾਡੀ ਖੁਰਾਕ ਆ, ਨਾ ਹੀ ਇਹ ਪੰਜਾਬ ਦੀ ਫਸਲ ਸੀ। ਅਸੀਂ ਕਿਸੇ ਨੇ ਝੋਨਾ ਘਰੇ ਵੀ ਤਿਆਰ ਨਹੀਂ ਕੀਤਾ, ਇਹ ਸਾਡੇ ਤੇ ਠੋਸਿਆ ਗਿਆ ਤੇ ਅੱਜ ਇਹਦੇ ਨਾਲ ਜਿੰਨੀਆਂ ਅਲਾਮਤਾਂ ਪੈਦਾ ਹੋਈਆਂ, ਉਹ ਸਾਡੇ ਸਿਰ ਮੜੀਆਂ ਜਾ ਰਹੀਆਂ। ਸੋ ਭੈਣੋ ਤੇ ਭਰਾਵੋ, ਇਕੱਠ ਤੋਂ ਬਿਨਾ, ਏਕੇ ਤੋਂ ਬਿਨਾ ਜੇ ਪਰਾਲੀ ਨੂੰ ਅੱਗ ਲਾਉਣੀ ਆ ਤਾਂ ਇਕੱਠੇ ਹੋਣਾ ਪਊ। ਬੜੇ ਅਫਸੋਸ ਦੀ ਗੱਲ ਆ, ਜਿਨ੍ਹਾਂ ਤੋਂ ਸਾਨੂੰ ਉਮੀਦਾਂ ਹੁੰਦੀਆਂ, ਜਿਹੜੇ ਆਹ ਨਿਆਂ ਦੇ ਮੰਦਰ ਬਣੇ ਹੋਏ ਨੇ, ਜੇ ਕੋਈ ਸਰਕਾਰ ਕੋਈ ਨਿਆਂ ਨਾ ਦੇਵੇ ਤਾਂ ਅਸੀਂ ਇਹਨਾਂ ਦੇ ਕੁੰਡੇ ਖੜਕਾਉਣੇ ਆ। ਤੇ ਇੱਥੋਂ ਦਾ ਚੀਫ ਜਸਟਿਸ, ਜਿਹੜਾ ਮੁੱਖ ਜੱਜ ਆ ਦਿੱਲੀ ਦਾ, ਉਹ ਇਹ ਟਿੱਪਣੀ ਕਰਦਾ ਕਿ ਤੁਸੀਂ ਇਹਨਾਂ ਨੂੰ ਫੜਦੇ ਕਿਉਂ ਨਹੀਂ ਤੇ ਅੱਗ ਲਾਉਣ ਵਾਲੇ ਕਿਸਾਨਾਂ ਨੂੰ ਜੇਲ੍ਹਾਂ 'ਚ ਕਿਉਂ ਨਹੀਂ ਭੇਜਦੇ? ਭੇਜੋ ਜੇਲ੍ਹਾਂ ਦੇ ਵਿੱਚ, ਤੁਹਾਡੇ ਕੋਲ ਤਾਂ ਪ੍ਰਬੰਧ ਹੀ ਹੈ ਨਹੀਂ ਜੇਲ੍ਹਾਂ ਦੇ ਵਿੱਚ, ਪਹਿਲਾਂ ਨੱਕੋ ਨੱਕ ਭਰੀਆਂ ਹੋਈਆਂ ਨੇ। ਅਸੀਂ ਤਿਆਰ ਹਾਂ, ਤੁਸੀਂ ਆਪਣੀਆਂ ਜੇਲ੍ਹਾਂ ਖੋਲੋ, ਪਰਾਲੀ ਨੂੰ ਅੱਗ ਲਾਵਾਂਗੇ, ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਪਹਿਲਾਂ ਵਾਲੇ ਬੁਲਾਰੇ ਨੇ ਕਿਹਾ ਸਾਨੂੰ ਪਤਾ ਅਸੀਂ ਪਰਾਲੀ ਨੂੰ ਅੱਗ ਕਿਵੇਂ ਲਾਉਣੀ ਆ, ਕਿਵੇਂ ਅਸੀਂ ਸਾਡੇ ਸਕੂਲੀ ਬੱਚਿਆਂ ਨੂੰ ਬਚਾਉਣਾ, ਕਿਵੇਂ ਅਸੀਂ ਆਮ ਜਨਤਾ ਨੂੰ ਬਚਾਉਣਾ ਜਿਹੜੀ ਰਾਹਗੀਰ ਹੁੰਦੇ ਆ। ਇਸ ਕਰਕੇ ਇਹ ਐਲਾਨ ਕਰਦੇ ਆ ਕਿ ਪਰਾਲੀ ਨੂੰ ਜੇ ਤੁਸੀਂ ਪ੍ਰਬੰਧ ਨਾ ਕੀਤੇ ਯੋਗ ਤੇ ਪਰਾਲੀ ਨੂੰ ਅੱਗ ਲੱਗੇਗੀ। ਕਰ ਲਿਓ ਆਪਦੀਆਂ ਜੇਲ੍ਹਾਂ, ਭਰ ਲਿਓ ਆਪਦੀਆਂ ਜੇਲ੍ਹਾਂ, ਅਸੀਂ ਤਿਆਰ ਹਾਂ।